ਸੀਐਮ ਸਾਹਿਬ, ਮੇਰੇ ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਇਨਸਾਫ ਚਾਹੀਦਾ।
ਪੂਰੇ ਪਿੰਡ ਨੂੰ ਸੀਐਮ ਸਾਹਿਬ, ਇਨਸਾਫ ਚਾਹੀਦਾ ਪੂਰੇ ਪਿੰਡ ਨੂੰ।
ਇਹ ਪੂਰੇ ਪਿੰਡ ਦੀ ਹੀ ਪੱਗ ਸੀਗੀ। ਅੱਗੇ ਸਾਡੀ ਬੇਨਤੀ ਹੈ ਕਿ ਸਾਡੇ ਪਿੰਡ ਦੇ ਸਰਪੰਚ ਦੀ, ਜਿਹੜਾ ਹੈੱਡ ਹੈ ਇਸ ਟਾਈਮ ਦੇ ਪਿੰਡ ਦਾ, ਉਹਦੀ ਪੱਗ ਦਸਤਾਰ ਲਾਹੀ ਗਈ ਹੈ। ਸਾਡੀ ਉਹਨਾਂ ਅੱਗੇ ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਤੇ
ਪਿੰਡ ਦੀ ਲਾਹੀ ਪੱਗ ਤੇ ਸਾਰੇ ਪਿੰਡ ਦੀ ਲਾਹਤੀ।
ਹਾਂਜੀ, ਅਸੀਂ ਸੀਐਮ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਜੋ ਕਿ ਅੱਜ ਦੀ ਘਟਨਾ ਹੋਈ ਹੈ, ਬਹੁਤ ਹੀ ਮੰਦਭਾਗੀ ਹੋਈ ਹੈ ਕਿ ਸਾਡੇ ਪਿੰਡ ਦੇ ਮੋਹਤਬਰ ਸਰਪੰਚ ਸਾਹਿਬ ਦੇ ਜੋ ਇਹਨਾਂ ਨੇ ਹਮਲਾ ਕੀਤਾ, ਬਾਹਰੋਂ ਵੀ ਸੱਦੇ ਹੈਗੇ ਬੰਦੇ ਤੇ ਕੇਸਾਂ ਦੀ ਬੇਅਦਬੀ ਕੀਤੀ, ਪੱਗ ਉਤਾਰੀ ਗਈ। ਇਹ ਬਹੁਤ ਹੀ ਮਾੜੀ ਘਟਨਾ ਹੋਈ ਹੈ। ਇਹ ਜੋ ਕਿ ਆਪਣਾ ਸ਼ਾਮਲਾਟ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਰੋਕਿਆ ਗਿਆ, ਉਹਦੇ ਤੋਂ ਹੀ ਇਹਨਾਂ ਨੇ ਹਮਲਾ ਕੀਤਾ।
ਇਹ ਸਰਪੰਚ ਸਾਹਿਬ, ਜੋ ਅੱਜ ਹਮਲਾ ਹੋਇਆ, ਉਹਦਾ ਕੀ ਵਾਕਿਆ ਸੀ?
ਇਹ ਜੀ 6 ਵਜੇ ਦਾ ਸ਼ਾਮ ਦਾ ਟਾਈਮ ਸੀ ਤੇ ਅਸੀਂ ਇੱਥੇ ਆਂਗਣਵਾੜੀ ਤੇ ਸਾਡੇ ਜਿਹੜੇ ਮਿਸਤਰੀ ਸੀ ਤੇ ਨਰੇਗਾ ਮਜ਼ਦੂਰ, ਉਹ ਛੁੱਟੀ ਹੋਣ ਲੱਗੀ ਸੀ ਤੇ ਇੰਨੇ ਨੂੰ ਇੱਥੇ ਦੋ ਤਿੰਨ ਟਰਾਲੀਆਂ ਆਈਆਂ, ਜਿਹੜਾ ਆਪਾਂ ਪਾਰਕਿੰਗ ਲਈ ਜਗ੍ਹਾ ਰੱਖੀ ਹੈ, ਪੰਚਾਇਤੀ ਥਾਂ ਹੈ, ਤੇ ਇਹ ਇੱਥੇ ਇੱਟਾਂ ਲਾਉਣ ਲੱਗੇ ਤੇ ਮੈਂ ਆ ਕੇ ਪੁੱਛਿਆ ਕਿ ਮੈਂ ਕਿਹਾ ਤੁਸੀਂ ਇੱਟਾਂ ਕਾਹਲੀ ਲੈ ਕੇ ਆਏ ਜਾਂ ਕਿਹਦੀਆਂ ਆਈਆਂ ਮੈਂ? ਤੇ ਇਹ ਕਹਿੰਦੇ ਕੋਈ ਬੰਟੀ ਨਾਂ ਦੇ ਬੰਦੇ ਨੇ ਮੰਗਾਈਆਂ। ਤੇ ਮੈਂ ਕਿਹਾ ਇੱਥੇ ਮੈਂ ਪੰਚਾਇਤੀ ਥਾਂ 'ਚ ਇੱਟ ਨਹੀਂ ਲੱਥਣ ਦੇਣੀ ਕਿਸੇ ਦੀ ਵੀ। ਤੇ ਜਿਹੜਾ ਬੰਟੀ ਏ ਸੁੱਚਾ ਸਿੰਘ ਸਰਪੰਚ ਦਾ ਮੁੰਡਾ ਵਾ, ਨਾਲ ਇਹਦੇ ਇੱਕ ਆਪਣੇ ਹਾਂ, ਪ੍ਰੀਤ ਮੁੰਡਾ ਵਾ ਜਿਹੜਾ ਆਪਣਾ ਇਹਦਾ ਵਾ, ਅਮਰੀਕ ਸਿੰਘ ਦਾ ਮੁੰਡਾ ਇਹ ਹੀ।
ਐਕਸ ਸਰਪੰਚ ਨੇ।
ਤੇ ਇਹਨਾਂ ਨੇ ਆ ਕਹਿੰਦੇ ਅਸੀਂ ਇਹ ਕਬਜ਼ਾ ਕਰਨਾ। ਮੈਂ ਕਿਹਾ ਇਹ ਕੰਮ ਨਹੀਂ ਮੈਂ ਹੋਣ ਦੇਣਾ ਆਪਣੀ ਮੌਜੂਦਗੀ 'ਚ। ਓਨੇ ਨੂੰ ਉੱਥੇ ਜਿਹੜਾ ਸਾਡਾ ਜਿਹੜਾ ਆਪੋਜੀਸ਼ਨ ਮੁੰਡਾ ਲੜਿਆ ਸੀ ਰੋਮੀ ਰੁਪਿੰਦਰ ਸਿੰਘ, ਉਹ ਆਇਆ ਆਪਣੀ ਗੱਡੀ ਤੇ, ਤੇ ਉਹ ਦੰਦ ਜਿਹੇ ਕੱਢ ਕੇ ਇੱਥੋਂ ਚਲ ਗਿਆ। ਤੇ ਇਹੋ ਇਹਨਾਂ ਨੂੰ ਸਾਰਿਆਂ ਨੇ ਇੱਟਾਂ ਉੱਟਾਂ ਲਿਆ ਕੇ ਮੈਂ ਲੱਥਣ ਨਹੀਂ ਦਿੱਤੀਆਂ ਤੇ ਇਹਨਾਂ ਨੇ ਨਾਲ ਬਾਹਰੋਂ ਮੁੰਡੇ ਸੱਦੇ ਸੀ ਪੰਜ ਸੱਤ। ਇਹਨਾਂ ਨੇ ਜਦੋਂ ਮੈਂ ਇੱਟ ਲਾਹੁਣ ਲੱਗੇ, ਮੈਂ ਲੱਥਣ ਨਹੀਂ ਦੇਣੀ। ਇਹਨਾਂ ਨੇ ਮੇਰੀ ਇੱਕ ਪਹਿਲਾਂ ਇੱਧਰ ਇੱਟ ਮਾਰੀ, ਬਾਅਦ 'ਚ ਮੇਰੇ ਮੋਰ ਤੇ ਮਾਰੀ, ਬਾਅਦ 'ਚ ਮੇਰੀ ਥੋੜ੍ਹੀ ਅੱਗੇ ਜਾ ਕੇ ਖਿੱਚਾ ਧੂਹੀ ਕਰਕੇ ਪੱਗ ਲਾਹਤੀ। ਫੇਰ ਉਹਦੇ ਵਿੱਚ ਸਾਰੇ ਬੰਦੇ ਪਏ, ਸਿਆਣੇ ਬੰਦੇ। ਤੇ ਇਹ ਅਸੀਂ ਸਰਕਾਰ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਕਿ ਇਹ ਜ਼ਮੀਨ ਮੇਰੀ ਕੋਈ ਆਪਣੀ ਤੇ ਹੈ ਨਹੀਂ ਉਹ, ਇਹ ਸਰਕਾਰ ਦੀ ਸਾਂਝੀ ਜ਼ਮੀਨ ਆ। ਤੇ ਅਸੀਂ ਤੇ ਬਚਾਉਣ ਲਈ ਕੋਸ਼ਿਸ਼ ਕੀਤੀ ਕਿ ਇਹ ਜਿਹੜੀ ਜ਼ਮੀਨ ਹੈ ਪਿੰਡ ਦੀ ਵਿਰਾਸਤ ਬਣੀ ਰਹੇ, ਤੇ ਇਹਦੇ ਵਿੱਚ ਹੀ ਇਹ ਸਾਨੂੰ ਮਾਰਨ ਕੁੱਟ ਪੈ ਗਏ। ਇੱਥੇ ਤੱਕ ਕਿ ਜਿਹੜੀ ਮੇਰੀ ਪੱਗ ਲਾਹੀ, ਚਲੋ ਸੱਟਾਂ ਦਾ ਕੀ ਹੈ, ਸੱਟ ਤੇ ਭਰ ਜਾਂਦੀ, ਜਿਹੜੀ ਪੱਗ ਲਾਹ ਕੇ ਮੇਰੀ ਪੱਗ ਲਾਹੀ, ਇੱਕ ਹਿਸਾਬ ਦੀ ਪਿੰਡ ਦੀ ਪੱਗ ਲਾਹੀ, ਤੇ ਇਹਦਾ ਇਨਸਾਫ ਮਿਲਣਾ ਚਾਹੀਦਾ। ਮੈਂ ਇਹੋ ਮੰਗ ਕਰਦਾ।
ਤੇ ਸੀਐਮ ਸਾਹਿਬ ਕੋਲ ਮੰਗ ਕਰਦੇ ਸਾਹਿਬ ਇਹ?
ਮੈਂ ਸੀਐਮ ਸਾਹਿਬ ਕੋਲ, ਆਪਣੇ ਪੁਲਿਸ ਪ੍ਰਸ਼ਾਸਨ ਕੋਲ, ਸਾਰਿਆਂ ਕੋਲ ਮੰਗ ਕਰਦਾ ਕਿ ਇਹਦੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਹੜੀ ਮੇਰੀ ਆਪਣੀ ਨਿੱਜੀ ਪ੍ਰਾਪਰਟੀ ਹੈ।
ਠੀਕ ਹੈ ਜੀ।
ਇਹ ਤੇ ਪਿੰਡ ਦੀ ਪ੍ਰਾਪਰਟੀ ਹੈ। ਸਾਹਮਣੇ ਟਰਾਲੀਆਂ ਟਰੈਕਟਰ ਲੱਗੇ ਜਿਹੜੀਆਂ ਇੱਟਾਂ ਲੈ ਕੇ ਆਏ ਇੱਥੇ ਲਾਗੇ, ਅਜੇ ਵੀ ਇੱਥੇ ਖੜੇ ਆ।
ਟਰੈਕਟਰ ਇੱਥੇ ਹੀ ਖੜੇ ਆ।
ਤੇ
ਆ ਇੱਧਰ ਬੀਬੀਆਂ ਨੂੰ ਮਾਰ, ਇਹਨਾਂ ਕੋਲ ਪੁੱਛ।
ਹਾਂਜੀ, ਮੈਂ ਮੈਂਬਰ ਪੰਚਾਇਤ ਮੈਂ
ਇਹਨਾਂ ਕੋਲ ਪੁੱਛ। ਉੱਚੀ ਬੋਲ ਥੋੜੀ ਥੋੜੀ ਉੱਚੀ।
ਮੈਨੂੰ ਮੌਕੇ ਤੇ ਪਤਾ ਨਹੀਂ ਸੀਗਾ ਕਿ ਕੀ ਹੋਇਆ, ਕੀ ਨਹੀਂ ਹੋਇਆ। ਜਦੋਂ ਤੱਕ ਮੈਨੂੰ ਗੱਲ ਦਾ ਪਤਾ ਲੱਗਾ। ਪਹਿਲੀ ਗੱਲ ਇਹ ਕਿ ਪੱਗ ਲਾਹੁਣੀ ਹੀ ਇੱਕ ਕੇਸ ਹੈ ਕਿ ਜੇ ਅਸੀਂ ਇਹ ਕੇਸ ਨਿਹੰਗ ਸਿੰਘਾਂ ਨੂੰ ਦੇਤਾ, ਜੇ ਇਹਨਾਂ ਨੇ ਸਾਡੀ ਸੁਣਾਈ ਨਹੀਂ ਕੀਤੀ, ਅਸੀਂ ਇਹ ਕੇਸ ਜਿਹੜਾ ਪੱਗ ਵਾਲਾ ਹੀ ਨਿਹੰਗ ਸਿੰਘਾਂ ਨੂੰ ਦੇ ਦਾਂਗੇ। ਫਿਰ ਨਿਹੰਗ ਸਿੰਘ ਜਾਣਨ ਤੇ ਉਹ ਬੰਦਾ ਜਾਣੇ ਜਿਹਨੇ ਕੇਸ ਪੱਗ ਦਸਤਾਰ ਲਾਈ ਹੈ। ਇਹ ਰੂਲ ਨਹੀਂ ਹੈਗਾ, ਕੋਈ ਵੀ ਸਿੱਖ ਬੰਦਾ ਜਿਹਦੇ ਸਿਰ ਤੇ ਦਸਤਾਰ ਆ, ਉਹ ਕਿਸੇ ਦੀ ਦਸਤਾਰ ਨੂੰ ਹੱਥ ਨਹੀਂ ਪਾ ਸਕਦਾ, ਕਿਉਂਕਿ ਨਿਹੰਗ ਸਿੰਘਾਂ ਦਾ ਖਾਸ ਕਰਕੇ ਕੇਸਾਂ ਦੀ ਵੀ ਜਿਹੜੀ ਇਹਨਾਂ ਨੇ ਕੀਤੀ ਹੈ।